ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਸਮੇਂ ਮਿੱਠਾਪੁਰ ਪਿੰਡ ਦੀਆਂ ਔਰ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚਿਆਂ ਦੇ ਵਿੱਚ ਕਿੰਨਾ ਜੋਸ਼ ਹੈ ਇਸ ਸਮੇਂ, ਕਿਉਂਕਿ ਭਾਰਤੀ ਹਾਕੀ ਟੀਮ ਜਿਹੜਾ ਬ੍ਰੌਂਜ਼ ਮੈਡਲ ਜਿੱਤ ਕੇ ਪਰਤੀ ਹੈ ਤੇ ਇਸ ਸਮੇਂ ਜਿਹੜਾ ਮਨਪ੍ਰੀਤ ਅਤੇ ਮਨਦੀਪ ਦੋਨੋਂ ਹੀ ਜਿਹੜਾ ਇਸ ਸਮੇਂ ਆਪਣੇ ਪਿੰਡ ਮਿੱਠਾਪੁਰ, ਜਿਹਨੂੰ ਹਾਕੀ ਦਾ ਮੱਕਾ ਕਿਹਾ ਜਾਂਦਾ ਹੈ, ਉਹ ਖੁਦ ਇੱਥੇ ਪਹੁੰਚੇ ਨੇ। ਜੀਪ ਦੇ ਵਿੱਚ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਅਸੀਂ ਗੱਲਬਾਤ ਜ਼ਰੂਰ ਕਰਾਂਗੇ ਉਹਨਾਂ ਨਾਲ, ਕੀ ਕਹਿਣਾ ਹੈ।
ਕਿੱਦਾਂ ਦਾ ਲੱਗ ਰਿਹਾ ਫਿਰ ਅੱਜ ਪਿੰਡ ਪਹੁੰਚੇ ਹੋ ਜਿੱਤ ਕੇ?
ਬਿਲਕੁਲ ਜੀ, ਬਹੁਤ ਵਧੀਆ ਲੱਗ ਰਿਹਾ ਪਿੰਡ ਪਹੁੰਚ ਕੇ ਫਾਈਨਲੀ। ਇੰਨਾ ਜ਼ਿਆਦਾ ਪਿਆਰ ਮਿਲ ਰਿਹਾ ਪਿੰਡ ਵਾਲਿਆਂ ਦਾ।
ਲੋਕਾਂ 'ਚ ਕਿਤੇ ਨਾ ਕਿਤੇ ਬੱਚਿਆਂ 'ਚ ਵੀ ਉਤਸ਼ਾਹ ਨਜ਼ਰ ਆ ਰਿਹਾ ਹੈ, ਕਿਉਂਕਿ ਬੱਚੇ ਵੀ ਤੁਹਾਡਾ ਹਾਕੀ ਨੂੰ ਦਿਖਾ ਕੇ ਸਵਾਗਤ ਕਰ ਰਹੇ ਨੇ।
ਬਿਲਕੁਲ ਜੀ, ਬਿਲਕੁਲ। ਆਲਵੇਜ਼ ਜਦੋਂ ਵੀ ਅਸੀਂ ਆਉਂਦੇ ਆ, ਬੱਚੇ ਤਾਂ ਸਭ ਤੋਂ ਪਹਿਲੇ ਖੜੇ ਹੁੰਦੇ ਆ ਸਾਡੇ ਲਈ ਤੇ ਮੈਂ ਤਹਿ ਦਿਲ ਤੋਂ thanks ਕਰਦਾ ਹਾਂ ਬੱਚਿਆਂ ਦਾ।
ਭਾਈ ਤਗਮੇ ਦੇ ਰੰਗ ਤੋਂ ਸੰਤੁਸ਼ਟ ਹੋ?
ਬਿਲਕੁਲ ਜੀ, ਬਿਲਕੁਲ ਹੈਗੇ ਆ ਜੀ, ਬਿਲਕੁਲ ਹੈਗੇ ਆ।
ਅਗਲੀ ਵਾਰ ਲੱਗ
ਸ਼੍ਰੀਜੇਸ਼ ਉਹਨਾਂ ਬਾਰੇ ਕੀ ਕਹੋਗੇ, ਉਹਨਾਂ ਨੂੰ ਵਧਾਈ?
ਬਿਲਕੁਲ ਜੀ, ਉਹਨਾਂ ਦਾ ਲਾਸਟ ਮੈਚ ਸੀਗਾ ਤੇ ਬਹੁਤ ਵਧੀਆ ਗੋਲਕੀਪਿੰਗ ਕਰਕੇ ਉਹਨਾਂ ਨੇ ਰਿਟਾਇਰ ਲਿਆ ਆ ਤੇ ਅਸੀਂ ਉਹਨਾਂ ਨੂੰ ਜਾਂਦੇ ਜਾਂਦੇ ਉਹਨਾਂ ਲਈ ਬ੍ਰੌਂਜ਼ ਮੈਡਲ ਉਹਨਾਂ ਦੀ ਜਿਹਨੂੰ ਕਹਿੰਦੇ ਆ ਝੋਲੀ ਦਾ ਹੱਥ ਪਾਇਆ ਤੇ ਬਹੁਤ ਬਹੁਤ ਖੁਸ਼ੀ ਹੋਈ।
ਨਾ ਇੱਕ ਕਿਤੇ ਨਾ ਕਿਤੇ ਜਿਹੜੇ ਸ਼੍ਰੀਜੇਸ਼ ਵੱਲੋਂ ਜਿਹੜੇ ਗੋਲ ਬਚਾਏ ਗਏ, ਉਸੇ ਦੀ ਬਦੌਲਤ ਜਿਹੜੀ ਟੀਮ ਫਾਈਨਲ ਦੇ ਪਹੁੰਚੀ ਸੀ ਬ੍ਰੌਂਜ਼ ਮੈਡਲ।
ਦੇਖੋ ਜੀ, ਗੋਲਕੀਪਰ ਨੇ ਤੇ ਗੋਲ ਹੀ ਬਚਾਉਣੇ ਆ, ਹਨਾ ਜੀ, ਤੇ ਉਹ ਉਹਨਾਂ ਦੀ ਡਿਊਟੀ ਆ। ਜਿੱਦਾਂ ਸਾਡੀ ਡਿਊਟੀ ਆ ਗੋਲ ਕਰਨੇ ਜਾਂ ਪੀਸੀ ਬਣਾਉਣੇ, ਉਹਨਾਂ ਦੀ ਡਿਊਟੀ ਆ ਕਿ ਗੋਲ ਬਚਾਉਣੇ ਤੇ I think ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਉਹ ਚੀਜ਼ ਨਿਭਾਈ ਆ ਤੇ ਬਹੁਤ ਖੁਸ਼ੀ ਦੀ ਗੱਲ ਹੈ।
ਬਿਲਕੁਲ, ਆਪਾਂ ਮਨਪ੍ਰੀਤ ਨਾਲ ਵੀ ਗੱਲ ਕਰਾਂਗੇ, ਮਨਪ੍ਰੀਤ ਉਹਨਾਂ ਦਾ ਕੀ ਕਹਿਣਾ ਹੈਗਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮਿੱਠਾਪੁਰ ਪਿੰਡ ਦੀਆਂ ਨੇ, ਜਿੱਥੇ ਕਿ ਲੋਕਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ, ਛੋਟੇ ਛੋਟੇ ਬੱਚੇ ਸਵਾਗਤ ਕਰ ਰਹੇ ਨੇ, ਬ੍ਰੌਂਜ਼ ਮੈਡਲ ਦਿਖਾ ਰਹੇ ਨੇ। ਦੇਖ ਸਕਦੇ ਹੋ ਮੈਡਲ, ਜਿਸ ਲਈ ਕਿੰਨੀ ਜਦੋਜਹਿਦ ਕਰਨੀ ਪਈ ਔਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਨਪ੍ਰੀਤ ਭਾਜੀ, ਅੱਜ ਤੁਸੀਂ ਪਹੁੰਚੇ ਹੋ ਆਪਣੇ ਪਿੰਡ ਮੈਡਲ ਜਿੱਤ ਕੇ ਤੇ ਕਿਵੇਂ ਦਾ ਲੱਗ ਰਿਹਾ ਹੈ?
ਭਾਜੀ, ਬਹੁਤ ਵਧੀਆ ਲੱਗ ਰਿਹਾ। ਤੁਸੀਂ ਦੇਖ ਹੀ ਰਹੇ ਹੋ ਕਿੰਨਾ ਪਿਆਰ ਮਿਲ ਰਿਹਾ, ਕਿੰਨਾ ਸਵਾਗਤ ਮਿਲ ਰਿਹਾ ਭਾਜੀ। ਓਏ, ਇੱਕ ਮਿੰਟ ਹੋਲਡ ਕਰਿਓ ਭਾਜੀ।
ਬਿਲਕੁਲ, ਤਸਵੀਰਾਂ ਤੁਸੀਂ ਦੇਖੋ, ਮਨਪ੍ਰੀਤ ਹੋਣਾ ਨੂੰ ਜਿਹੜਾ ਉਤਾਰਿਆ ਜਾ ਰਿਹਾ ਜੀਪ ਤੋਂ ਔਰ ਲੈ ਕੇ ਜਾਇਆ ਜਾ ਰਿਹਾ ਸ਼੍ਰੀ ਗੁਰਦੁਆਰਾ ਸਾਹਿਬ ਔਰ ਲੋਕਾਂ ਦਾ ਉਤਸ਼ਾਹ ਵੀ ਦੇਖ ਸਕਦੇ ਹੋ, ਕਿੰਨਾ ਉਤਸ਼ਾਹ ਹੈ ਉਹਨਾਂ ਦੇ ਵਿੱਚ। ਹੋਰ ਕੀ ਕੁਝ ਕਹਿਣਾ ਹੋਏਗਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਬਾਰੇ। ਮਨਪ੍ਰੀਤ ਭਾਜੀ, ਕਿਉਂਕਿ ਬਹੁਤ ਟਫ ਮੁਕਾਬਲਾ ਦੇਖਣ ਨੂੰ ਮਿਲਿਆ ਹੈਗਾ ਆ ਤੇ ਕਿਤੇ ਨਾ ਕਿਤੇ ਜਿਹੜਾ
ਕਹਾਂਗੇ ਜੀ, ਬਹੁਤ ਵਧੀਆ ਲੱਗ ਰਿਹਾ ਜੀ। ਇਸ ਵਾਰ ਟੀਮ ਨੇ ਜਿਹੜੀ ਪਰਫਾਰਮੈਂਸ ਦਿੱਤੀ, ਬਹੁਤ ਵਧੀਆ ਦਿੱਤੀ ਹੈ। ਸਾਰਿਆਂ ਨੇ, ਜਿੰਨੇ ਵੀ ਪਲੇਅਰ ਗਏ ਸੀ, ਸਾਰਿਆਂ ਨੇ ਜ਼ੋਰ ਲਾਇਆ ਉੱਥੇ। ਉਹਦੀ ਬਦੌਲਤ ਸਾਨੂੰ ਇਹ ਮੈਡਲ ਜਿਹੜਾ ਮਿਲਿਆ ਆ ਤੇ ਕਾਫੀ ਖੁਸ਼ ਆ ਜੀ ਇਹ ਮੈਡਲ ਤੇ ਕਿ ਹਾਂ ਕਿ ਬਟ ਸਾਡਾ ਇਹ ਸੀਗਾ ਕਿ ਫਾਈਨਲ ਖੇਡਣਾ ਸੀ, ਬਟ ਅਨਫੋਰਚੂਨੇਟਲੀ ਨਹੀਂ ਖੇਡ ਸਕੇ। ਬਟ ਅਸੀਂ ਬ੍ਰੌਂਜ਼ ਜਿੱਤ ਗਏ ਤੇ ਬਹੁਤ ਵਧੀਆ ਗੱਲ ਹੈ। ਬੈਕ ਟੂ ਬੈਕ ਦੋ ਮੈਡਲ ਅਸੀਂ ਜਿੱਤੇ ਆ ਲਾਸਟ ਤੇ ਇਸ ਵਾਰ।
ਕਿ ਲਗਾਤਾਰ ਮੈਡਲ ਨਹੀਂ ਕਦੀ ਜਿੱਤ ਪਾਈ, ਬ੍ਰੌਂਜ਼ ਮੈਡਲ ਲਗਾਤਾਰ ਦੋ ਵਾਰ ਇੰਡੀਆ ਨੇ ਜਿੱਤੇ ਆ ਤੇ ਅੱਗੇ ਲੱਗ ਰਿਹਾ ਕਿ ਟੀਮ ਦੀ ਅੱਗੇ ਨਾਲੋਂ ਬਿਹਤਰ ਜਿਹੜੀ ਪੋਜੀਸ਼ਨ ਹੋ ਗਈ ਹੈ।
ਦੇਖੋ ਜੀ, ਹੁਣ ਦੇਖਿਆ ਜਾਵੇ ਕਿ ਜਿਹੜਾ ਬੈਕ ਟੂ ਬੈਕ ਮੈਡਲ ਜਿੱਤੇ, ਹੁਣ ਆਪਾਂ ਬਹੁਤ ਵਧੀਆ ਪਰਫਾਰਮੈਂਸ ਦੇ ਰਹੇ ਹਾਂ, ਕਿਉਂਕਿ ਲਾਸਟ ਟਾਈਮ ਸੀਗਾ ਕਿ 41 ਈਅਰ ਦੇ ਬਾਅਦ ਜਿੱਤਿਆ, ਇਸ ਵਾਰ ਵੀ ਹੁਣ ਲਗਾਤਾਰ ਆਪਾਂ ਦੂਸਰੀ ਵਾਰ ਮੈਡਲ ਜਿੱਤਿਆ ਤੇ ਬਹੁਤ ਵਧੀਆ ਗੱਲ ਹੈ। ਇਹਦੀ ਆਉਣ ਵਾਲੀ ਜਨਰੇਸ਼ਨ ਦੇ ਲਈ ਬਹੁਤ ਵਧੀਆ ਗੱਲ ਹੈ ਕਿ ਉਹਨਾਂ ਨੂੰ ਵੀ ਇੱਕ ਇੰਸਪਾਇਰੇਸ਼ਨ ਮਿਲੂ, ਇੰਸਪਾਇਰ ਹੋਣਗੇ ਇੱਥੋਂ ਹੀ, ਤੇ ਪਲੱਸ ਸਾਡੇ ਲਈ ਵੀ ਬਹੁਤ ਵਧੀਆ ਕਿ ਅਸੀਂ ਬੈਕ ਟੂ ਬੈਕ ਬਹੁਤ ਜ਼ੋਰ ਲਾਇਆ ਸੀ ਇਸ ਮੈਡਲ ਦੇ ਲਈ ਕਿ ਬਹੁਤ ਟ੍ਰੇਨਿੰਗ ਹਾਰਡ ਕੀਤੀ।
ਜੇ ਹੁਣ ਰੰਗ ਬਦਲਣ ਦੀ ਉਮੀਦ ਕਰੀਏ ਅਗਲੇ Olympic?
ਬਿਲਕੁਲ ਬਿਲਕੁਲ ਸਰ, ਇਹੀ ਹੈ ਕਿ ਹੁਣ ਇੱਕ ਹੋਰ ਕੌਨਫੀਡੈਂਸ ਮਿਲ ਗਿਆ ਕਿ ਅਗਲੀ ਓਲੰਪਿਕ ਦੇ ਵਿੱਚ ਅਸੀਂ ਜਾਈਏ ਤੇ ਜਿਹੜੇ ਕਰੂਸ਼ੀਅਲ ਮੈਚ ਜਿਹੜਾ ਸੈਮੀਫਾਈਨਲ ਹੈ, ਅਸੀਂ ਦੋ ਵਾਰ ਲੂਜ਼ ਕੀਤਾ, ਬਟ ਤੀਸਰੀ ਵਾਰ ਅਸੀਂ ਲੂਜ਼ ਨਾ ਕਰੀਏ।
ਸ਼੍ਰੀਜੇਸ਼ ਉਹਨਾਂ ਬਾਰੇ ਕੀ ਕਹੋਗੇ? ਉਹਨਾਂ ਨੂੰ ਵਧਾਈ ਦਿੱਤੀ ਹੈ।
ਬਿਲਕੁਲ ਸਰ, ਸ਼੍ਰੀਜੇਸ਼ ਹਮੇਸ਼ਾ ਹੀ ਮੇਰੇ ਲਈ ਬਹੁਤ ਇੱਕ ਵੱਡੇ ਬ੍ਰਦਰ ਵਾਂਗੂ ਰਿਹਾ ਜੀ, ਕਿਉਂਕਿ ਮੇਰੇ ਨਾਲ 14 ਸਾਲ ਅਸੀਂ ਸਪੈਂਡ ਕੀਤੇ ਇੱਕ
ਸਭ ਤੋਂ ਵੱਧ ਤਜਰਬੇਕਾਰ ਤੁਸੀਂ ਦੋਨੋਂ।
ਬਿਲਕੁਲ ਬਿਲਕੁਲ ਜੀ, ਅਸੀਂ 14 ਸਾਲ ਇੱਕ ਸਾਥ ਹੀ ਸ਼ੇਅਰ ਕੀਤਾ ਹੈ ਤੇ ਬਹੁਤ ਵਧੀਆ ਉਹਦਾ ਐਕਸਪੀਰੀਅੰਸ ਰਿਹਾ ਉਹ ਤੇ ਹਮੇਸ਼ਾ ਮੈਨੂੰ ਗਾਈਡ ਕਰਦਾ ਰਿਹਾ, ਅਸੀਂ ਇੱਕ ਦੂਜੇ ਨਾਲ ਸ਼ੇਅਰ ਕਰਦੇ ਰਹੇ ਗੱਲਾਂ ਤੇ ਬੜਾ ਹੀ ਖੁਸ਼ ਹੈ ਕਿ ਅਸੀਂ ਜਦੋਂ ਤੇ ਲਾਸਟ ਮੈਚ ਦੇ ਵਿੱਚ ਉਹਦੇ ਲਈ ਬ੍ਰੌਂਜ਼ ਮੈਡਲ ਜਿੱਤਿਆ ਹੈ। ਹਾਂਜੀ, ਯੂਥ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਦੇਖੋ ਕਿ ਸਾਰੇ ਕੋਈ ਨਾ ਕੋਈ ਸਪੋਰਟ ਜ਼ਰੂਰ ਜੁਆਇਨ ਕਰੋ, ਕਿਉਂਕਿ ਅੱਜ ਕੱਲ੍ਹ ਜੋ ਗਵਰਨਮੈਂਟ ਹੈ, ਸਾਰੀਆਂ ਫੈਸਿਲਿਟੀ ਮਿਲ ਰਹੀਆਂ ਆ ਤੇ ਵੱਧ ਕੇ ਵੱਧ ਸਪੋਰਟਸ ਵਿੱਚ ਆਓ। ਇਹ ਨਹੀਂ ਹਾਕੀ, ਕੋਈ ਵੀ ਸਪੋਰਟ ਜੁਆਇਨ ਕਰੋ, ਉਹਦੇ ਨਾਲ ਬਹੁਤ ਚੀਜ਼ਾਂ ਸਹੀ ਹੁੰਦੀਆਂ ਆ ਤੇ ਤੁਸੀਂ ਵੀ ਇੰਨੇ ਮੈਡਲ ਜਿੱਤੋ ਤੇ ਦੇਸ਼ ਦੇ ਆਪਣੇ ਘਰਦਿਆਂ ਦਾ ਨਾਮ ਰੋਸ਼ਨ।
ਵਿਨੇਸ਼ ਫੋਗਾਟ ਨੂੰ ਜਿਹੜਾ ਫਾਈਨਲ ਤੋਂ ਬਾਹਰ ਕੱਢ ਦਿੱਤਾ ਗਿਆ, ਕਦੇ ਲੱਗ ਨਹੀਂ ਰਿਹਾ ਕਿ ਉਹਨਾਂ ਜ਼ਿਆਦਤੀ ਹੋਈ ਹੈ?
ਭਾਜੀ, ਇਸ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ, ਬਟ ਇਹ ਕਿ ਦੁੱਖ ਲੱਗਦਾ ਕਿਉਂਕਿ ਇੱਕ ਐਥਲੀਟ ਬਹੁਤ ਮਿਹਨਤ ਕਰਕੇ ਇੱਥੇ ਤੱਕ ਪਹੁੰਚਦਾ ਆ। ਉਹਨਾਂ ਨੇ ਵੀ ਬਹੁਤ ਜ਼ਿਆਦਾ ਸੈਕਰੀਫਾਈਸ ਕੀਤਾ ਸੀ, ਉਹਨਾਂ ਨੇ ਬਹੁਤ ਜ਼ਿਆਦਾ ਹਾਰਡ ਮਿਹਨਤ ਕੀਤੀ। ਇੰਨੀ ਕਲੋਜ਼ ਫਾਈਨਲ ਦੇ ਵਿੱਚ ਹੋ ਕੇ ਜਦੋਂ ਡਿਸਕੁਆਲੀਫਾਈ ਹੋਏ, ਬਹੁਤ ਦੁੱਖ ਸੀ। ਅਸੀਂ ਮਿਲੇ ਵੀ ਉਹਨਾਂ ਨੂੰ, ਬਹੁਤ ਦੁਖੀ ਹੋਏ ਸੀ ਉਹ ਤੇ ਬਟ ਅਸੀਂ ਇਹੀ ਕਹਾਂਗੇ ਕਿ ਉਹ ਤਗੜੇ ਰਹਿਣ ਤੇ ਸਾਰਾ ਦੇਸ਼ ਉਹਨਾਂ ਦੇ ਨਾਲ ਆ।
ਕਿਤੇ ਨਾ ਕਿਤੇ ਕਿਉਂਕਿ ਉਹਨਾਂ ਨੇ ਟਵੀਟ ਕਰਕੇ ਕਹਿ ਵੀ ਦਿੱਤਾ ਕਿ ਸੰਨਿਆਸ ਲੈ ਲਿਆ ਉਹਨਾਂ ਨੇ, ਹੁਣ ਕੀ ਲੱਗ ਰਿਹਾ ਕਿ ਇਸ ਕਿਉਂਕਿ ਜਿਸ ਤਰ੍ਹਾਂ ਉਹਨਾਂ ਨਾਲ ਹੋਇਆ ਹੈ ਕਿ ਬਾਕੀ ਪਲੇਅਰ ਵੀ ਉਹਨਾਂ ਦਾ ਕਿਤੇ ਨਾ ਕਿਤੇ ਕੌਨਫੀਡੈਂਸ ਲੈਵਲ ਵੀ ਤਾਂ ਲੋ ਹੋਇਆ ਹੋਇਆ।
ਭਾਈ ਦੇਖੋ, ਇਹ ਹੁਣ ਜਿੱਦਾਂ ਜਿਹੜਾ ਆਪਣਾ ਰਿਟਾਇਰਮੈਂਟ ਦਾ, ਉਹ ਉਹਨਾਂ ਦਾ ਪਰਸਨਲ ਡਿਸੀਜਨ ਸੀਗਾ, ਬਟ ਓਵਰਆਲ ਦੇਖਿਆ ਜਾਵੇ ਉਹਨਾਂ ਨੇ ਹੁਣ ਤੱਕ ਜੋ ਵੀ ਪਰਫਾਰਮੈਂਸ ਦਿੱਤੀ, ਉਹਨਾਂ ਬਹੁਤ ਜ਼ਿਆਦਾ ਜਿਹੜੇ ਯੂਥ ਸੀਗੇ ਬਹੁਤ ਜ਼ਿਆਦਾ ਇੰਸਪਾਇਰ ਹੋਏ ਸੀ ਉਹਨਾਂ ਤੋਂ ਬਹੁਤ ਜ਼ਿਆਦਾ। ਹੁਣ ਵੀ ਤੁਸੀਂ ਦੇਖੇ ਜਾਓਗੇ ਤੇ ਪੂਰੇ ਇੰਡੀਆ ਦੇ ਵਿੱਚ ਉਹਨਾਂ ਦੀ ਹੀ ਗੱਲਾਂ ਜ਼ਿਆਦੀਆਂ ਹੋ ਰਹੀਆਂ ਆ ਕਿ ਸਾਰੇ ਹੀ ਉਹ ਚੀਜ਼ਾਂ ਨਾਲ ਨਾਰਾਜ਼ ਆ ਕਿ ਹਾਂ ਕਿ ਚਲੋ ਕਿ ਉਹਨਾਂ ਤੋਂ ਮੈਡਲ ਨਹੀਂ ਆਇਆ, ਬਟ ਪੂਰਾ ਦੇਸ਼ ਉਹਨਾਂ ਦੇ ਨਾਲ ਖੜਾ ਹੈ ਕਿ ਹਾਂ ਕਿ ਇਹੀ ਕਹਾਂਗੇ ਕਿ ਤੁਸੀਂ ਨਾਰਾਜ਼ ਨਾ ਹੋ, ਬਟ ਪੂਰਾ ਤੁਸੀਂ ਪਰਫਾਰਮੈਂਸ ਹਮੇਸ਼ਾ ਹੀ ਵਧੀਆ ਦਿੰਦੇ ਰਹੇ ਆ ਤੇ ਕੋਈ ਗੱਲ ਨਹੀਂ।
ਅੱਗੇ ਤੁਸੀਂ ਕਿਵੇਂ ਦੇਖਦੇ ਹੋ ਹਾਕੀ ਨੂੰ ਲੈ ਕੇ? ਅੱਗੇ ਜਿਹੜਾ ਹਾਕੀ ਨੂੰ ਲੈ ਕੇ ਲੋਕ ਜਿਹੜਾ ਨੇ ਹੁਣ ਇਸ ਵਾਰ, ਕਿਉਂਕਿ ਕ੍ਰਿਕਟ ਨੂੰ ਲੈ ਕੇ ਕਾਫੀ ਉਤਸ਼ਾਹ ਰਹਿੰਦਾ ਲੋਕਾਂ 'ਚ, ਹੁਣ ਹਾਕੀ ਨੂੰ ਲੈ ਕੇ ਵੀ ਲੱਗ ਰਿਹਾ ਕਿ ਹਾਕੀ ਨੂੰ ਲੈ ਕੇ ਵੀ ਲੋਕ ਅੱਗੇ ਆਉਣਗੇ?
ਬਿਲਕੁਲ ਬਿਲਕੁਲ ਜੀ, ਦੇਖਿਆ ਜਾਵੇ ਹੁਣ ਦੂਸਰੇ ਸਪੋਰਟਾਂ ਨੂੰ ਵੀ ਬਹੁਤ ਜ਼ਿਆਦਾ ਪ੍ਰਮੋਟ ਹੋ ਰਿਹਾ, ਜਿੱਦਾਂ ਸ਼ੂਟਿੰਗ ਦੇ ਵਿੱਚ ਆਪਣੇ ਦੋ ਮੈਡਲ ਆਏ ਆ, ਮਨੂ ਭਾਕਰ ਨੇ ਦੋ ਮੈਡਲ ਜਿੱਤੇ ਆ ਤੇ ਉਹ ਬਹੁਤ ਵਧੀਆ ਗੱਲ ਹੈ। ਤੇ ਇਹ ਮੈਂ ਚਾਹੂੰਗਾ ਕਿ ਇਦਾਂ ਹੀ ਦੂਸਰੇ ਸਪੋਰਟਸ ਵੀ ਅੱਗੇ ਆਉਂਦੇ ਰਹਿਣ, ਇੱਦਾਂ ਮੈਡਲ ਜਿੱਤਣ। ਨੀਰਜ ਨੇ ਸਿਲਵਰ ਜਿੱਤਿਆ ਆ ਤੇ ਦੇਖਿਆ ਜਾਵੇ ਕਿ ਬਹੁਤ ਵਧੀਆ ਚੱਲ ਰਿਹਾ ਤੇ ਹੌਲੀ ਹੌਲੀ ਕੀ ਹੈ ਜਿਹੜਾ ਆਪਣਾ ਪੂਰਾ ਦੇਸ਼ ਆ ਉਹ ਦੂਸਰੇ ਸਪੋਰਟਸ ਨੂੰ ਵੀ ਬਹੁਤ ਜ਼ਿਆਦਾ ਪ੍ਰਮੋਟ ਕਰ ਰਿਹਾ ਆ।
ਪਰ ਕਿਤੇ ਨਾ ਕਿਤੇ ਕਿਉਂਕਿ ਖੇਲਾਂ ਦੇ ਵਿੱਚ ਦੇਖਿਆ ਜਾਂਦਾ ਹੈਗਾ ਆ ਕਿ ਬਹੁਤ ਟਫ ਮੁਕਾਬਲੇ ਹੋ ਜਾਂਦੇ ਨੇ ਤੇ ਪਲੇਅਰ ਅਗਰ ਇਸ ਤਰ੍ਹਾਂ ਜਿਸ ਤਰ੍ਹਾਂ ਵਿਨੇਸ਼ ਨਾਲ ਹੋਇਆ, ਅਗਰ ਇਸ ਤਰ੍ਹਾਂ ਹੋਰ ਪਲੇਅਰ ਨਾ ਹੁੰਦੇ ਤਾਂ ਪਲੇਅਰ ਜਿਹੜਾ ਇਸ ਸਪੋਰਟਸ ਨੂੰ ਲੈ ਕੇ ਜਿਹੜਾ ਬਹੁਤ ਕੁਝ ਉਹਨਾਂ ਦੇ ਮਨ ਦੇ ਵਿੱਚ ਆਉਂਦਾ ਹੈ ਕਿ ਸਪੋਰਟਸ ਨਹੀਂ ਕਰਨੀ ਚਾਹੀਦੀ, ਕਿਉਂਕਿ ਲੋਕ ਜਿਹੜੇ ਨੇ ਉਹ ਤਾਂ ਉਹਨਾਂ ਨੂੰ ਬਹੁਤ ਉਤਸ਼ਾਹ ਨਾਲ ਭੇਜਦੇ ਨੇ ਕਿ ਮੈਡਲ ਜਿੱਤ ਕੇ ਆਓ।
ਪਰ ਤੁਸੀਂ ਇਹ ਵੀ ਦੇਖੋ ਨਾ ਕਿ ਜਿਹੜੇ ਸਪੋਰਟਸ ਪਰਸਨ ਆਪਣੇ ਮੈਡਲ ਜਿੱਤਦੇ ਵੀ ਹੈ ਤੇ ਪਲੱਸ ਇਹ ਵੀ ਹੈ ਕਿ ਅੱਜ ਕੱਲ੍ਹ ਕੀ ਹੈ ਕਿ ਗਵਰਨਮੈਂਟ ਬਹੁਤ ਜ਼ਿਆਦਾ ਸਪੋਰਟ ਕਰ ਰਹੀ ਹੈ। ਤੁਸੀਂ ਦੇਖੋ ਕਿ ਜੇ ਕੋਈ ਮੈਡਲ ਨਹੀਂ ਜਿੱਤੇ, ਉਸ ਤੋਂ ਬਾਵਜੂਦ ਵੀ ਉਹਨੂੰ ਬਹੁਤ ਉਸੇ ਹੀ ਤਰ੍ਹਾਂ ਟਰੀਟ ਕੀਤਾ ਜਾਂਦਾ ਜਿਹੜਾ ਇੱਕ ਮੈਡਲਿਸਟ ਵਾਂਗੂ ਮੈਡਲਿਸਟ ਨੂੰ ਟਰੀਟ ਕੀਤਾ ਜਾਂਦਾ, ਤੇ ਉਹ ਇੱਕ ਚੀਜ਼ ਚੰਗੀ ਹੈ। ਔਰ ਜਦੋਂ ਤੁਸੀਂ ਮੈਡਲ ਜਿੱਤਦੇ ਆ, ਤੁਸੀਂ ਹੁਣ ਦੇਖ ਹੀ ਸਕਦੇ ਹੋ ਕਿੰਨਾ ਪਿਆਰਾ welcome, ਸਾਰਿਆਂ ਵੱਲੋਂ ਪਿਆਰ ਮਿਲਦਾ ਆ, ਹਨਾ? ਤੇ ਹਰ ਕੋਈ ਇੱਕ ਇਹੀ ਚਾਹੇਗਾ ਕਿ ਹਾਂ ਕਿ ਮੈਂ ਆਪਣੇ ਘਰਦਿਆਂ ਦਾ, ਆਪਣਾ ਤੇ ਪੂਰੇ ਦੇਸ਼ ਦਾ ਨਾਮ ਰੋਸ਼ਨ ਕਰਾਂ, ਤੇ ਮੇਰਾ ਵੀ ਇੱਦਾਂ ਹੀ ਜਦੋਂ ਮੈਂ ਮੈਡਲ ਜਿੱਤ ਕੇ ਆਵਾਂ ਤੇ ਮੇਰਾ ਵੀ ਇੱਦਾਂ ਹੀ ਸਵਾਗਤ ਹੋਵੇ।
ਸਰਪੰਚ ਔਰ ਸਾਬਕਾ ਸਰਪੰਚ ਦੀ ਜੋੜੀ ਨੇ ਜਿਹੜਾ ਕਮਾਲ ਕੀਤਾ ਹੈ, ਕਿਉਂਕਿ ਬਹੁਤ ਸੁਰਖੀਆਂ ਤੁਸੀਂ ਬਟੋਰੀਆਂ ਨੇ ਔਰ ਇਸ ਸਮੇਂ ਜਿਹੜਾ ਟੀਮ ਅੱਗੇ ਨਾਲੋਂ ਲੱਗ ਰਿਹਾ ਕਿ ਜਿਹੜਾ ਅਗਲਾ olympic ਹੋਏਗਾ ਉਹ 'ਚ ਗੋਲਡ ਲੈ ਕੇ ਆਏਗੀ।
ਹਾਂਜੀ। ਬਿਲਕੁਲ ਜੀ, ਪੂਰੀ ਟੀਮ ਦੀ ਇਸ ਵਾਰ ਪਰਫਾਰਮੈਂਸ ਜਿਹੜੀ ਬਹੁਤ ਵਧੀਆ ਸੀਗੀ, ਸਾਰਿਆਂ ਨੇ ਜ਼ੋਰ ਲਾਇਆ ਸੀਗਾ ਤੇ ਇਸ ਵਿੱਚ ਹਰਮਨ, ਸ਼੍ਰੀਜੇਸ਼, ਮੈਂ ਜਿੱਦਾਂ ਹਾਰਦਿਕ, ਜਿੰਨੇ ਵੀ ਸੀਨੀਅਰ, ਜਿੰਨੇ ਵੀ ਪਲੇਅਰ ਸੀ, ਸਾਰਿਆਂ ਨੇ ਬਹੁਤ ਜ਼ੋਰ ਲਾਇਆ, ਸਾਰਿਆਂ ਨੇ ਹੀ ਕੰਟਰੀਬਿਊਸ਼ਨ, ਸਾਰੇ ਪਲੇਅਰਾਂ ਦਾ ਕੰਟਰੀਬਿਊਸ਼ਨ ਸੀ ਇਸ ਦੇ ਵਿੱਚ। ਤੇ ਮੈਂ ਇਹੀ ਕਹੂੰਗਾ ਕਿ ਹਾਂ ਕਿ ਇੱਦਾਂ ਹੀ ਟੀਮ ਜੇ ਪਰਫਾਰਮੈਂਸ ਕਰਦੀ ਰਹੀ ਤੇ ਅੱਗੇ ਅਸੀਂ ਜ਼ਰੂਰ ਕਰਾਂਗੇ।
ਮਨਦੀਪ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਵਿਨੇਸ਼ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਵਿਨੇਸ਼ ਨੂੰ ਲੈ ਕੇ ਸਰ, ਵਿਨੇਸ਼ ਫੋਗਾਟ ਕਿਉਂਕਿ ਫਾਈਨਲ 'ਚ ਪਹੁੰਚ ਗਈ, ਫਿਰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਕਿ ਉਸ ਨਾਲ ਜ਼ਿਆਦਤੀ ਹੋਈ?
I think ਦੇਖੋ 100 ਗ੍ਰਾਮ ਸੀਗਾ, ਉਹਨਾਂ ਨੂੰ ਥੋੜਾ ਜਿਹਾ ਟਾਈਮ ਦੇਣਾ ਚਾਹੀਦਾ ਸੀਗਾ ਕਿਉਂਕਿ ਇੰਨਾ ਵਧੀਆ ਖੇਡ ਰਹੀ ਸੀ ਤੇ ਜੇ ਨਹੀਂ ਵੀ ਤੇ I think silver ਉਹ ਤਾਂ ਬਣਦਾ ਆ, ਕਿਉਂਕਿ ਇੰਨੀ ਹਾਰਡ ਵਰਕ ਨਾਲ ਇਹ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਮੈਚ ਜਿੱਤ ਕੇ ਫਾਈਨਲ ਪਹੁੰਚਣਾ ਉਹ ਬਹੁਤ ਵੱਡੀ ਗੱਲ ਸੀ।
ਪਰ ਕਈਆਂ ਦਾ ਕੌਨਫੀਡੈਂਸ ਲੈਵਲ ਜਿਹੜਾ ਉਹ ਵੀ ਡਾਊਨ ਹੁੰਦਾ, ਕਿਉਂਕਿ ਇਸ ਤਰ੍ਹਾਂ ਅਗਰ ਉਹਨੂੰ ਡਿਸਕੁਆਲੀਫਾਈ ਕਰ ਦੇਣਾ।
ਨਹੀਂ, ਉਹ ਅਸੀਂ ਮਿਲੇ ਸੀ ਉਹਨੂੰ, ਉਹ ਕੌਨਫੀਡੈਂਸ ਬਹੁਤ ਸਟਰੋਂਗ ਸੀਗਾ ਤੇ ਉਹ ਸਟਿਲ ਲੜ ਰਹੀ ਆ ਤੇ I think ਉਹਨੂੰ ਮਿਲਣਾ ਚਾਹੀਦਾ ਮੈਡਲ।
Mandeep Singh ji, Mandeep Singh ji, ਕੀ ਹਾਲ ਆ?
ਤੇ
ਪਛਾਣਿਆ?
ਕੀ ਲੱਗਦਾ ਹੈ ਕਿ ਕਿਉਂਕਿ ਸਿਲਵਰ ਮੈਡਲ ਨੂੰ ਲੈ ਕੇ ਸਰਕਾਰ ਨੇ ਵੀ ਆਵਾਜ਼ ਚੁੱਕੀ ਹੈ ਕਿ ਸਿਲਵਰ ਮੈਡਲ ਮਿਲ ਪਾਏਗਾ ਉਹਨਾਂ ਨੂੰ?
ਬਿਲਕੁਲ ਜੀ, ਜ਼ਰੂਰ ਮਿਲੂਗਾ ਕਿਉਂਕਿ ਉਹ ਹੱਕਦਾਰ ਆ ਉਹ ਸਿਲਵਰ ਮੈਡਲ ਦੇ ਤੇ ਉਹਨੂੰ ਮਿਲਣਾ ਚਾਹੀਦਾ ਆ।
ਔਰ ਕੀ ਲੱਗ ਰਿਹਾ ਅਗਲੀ ਵਾਰ olympic ਦੇ ਵਿੱਚ ਟੀਮ ਇੰਡੀਆ ਗੋਲਡ ਲੈ ਕੇ ਆਏਗੀ?
ਬਿਲਕੁਲ ਲੈ ਕੇ ਆਏਗੀ ਜੀ, ਕਿਉਂਕਿ ਇਹ ਇੱਕ ਵਧੀਆ ਟਰੈਕ ਤੇ ਜਾ ਰਹੀ ਹੈ ਤੇ I think.
ਬਿਲਕੁਲ, ਸੋ ਇਹ ਤਸਵੀਰਾਂ ਨੇ ਮਿੱਠਾਪੁਰ ਪਿੰਡ ਦੀਆਂ ਔਰ ਅਸੀਂ ਮਨਪ੍ਰੀਤ ਤੇ ਮਨਦੀਪ ਦੋਵਾਂ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਵਿਨੇਸ਼ ਫੋਗਾਟ ਦੇ ਨਾਲ ਡਿਸਕੁਆਲੀਫਾਈ ਉਹਨੂੰ ਕਰ ਦਿੱਤਾ ਗਿਆ, ਜੋ ਨਹੀਂ ਹੋਣਾ ਚਾਹੀਦਾ ਸੀਗਾ, ਕਿਉਂਕਿ ਇੱਕ ਵਧੀਆ ਪਲੇਅਰ ਜਿਹੜਾ ਇੱਕ ਵਧੀਆ ਆਪਣਾ ਖੇਲ ਪ੍ਰਦਰਸ਼ਨ ਕਰ ਰਿਹਾ ਸੀ, ਉਸ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਨਹੀਂ ਕਰਨਾ ਚਾਹੀਦਾ ਸੀ। ਔਰ ਤੁਸੀਂ ਬਾਕੀ ਇਹ ਭੀੜ ਦੇਖ ਸਕਦੇ ਹੋ ਪੂਰੇ ਪਿੰਡ ਦੀ ਹੈ ਔਰ ਪਿੰਡ ਵਾਸੀ ਜਿਹੜੇ ਪੂਰੇ ਇੱਥੇ ਇਕੱਠੇ ਹੋਏ ਨੇ, ਉਹਨਾਂ ਦਾ ਸਵਾਗਤ ਕਰ ਰਹੇ ਨੇ। ਛੋਟੇ ਛੋਟੇ ਬੱਚੇ ਜਿਹੜੇ ਹਾਕੀ ਲੈ ਕੇ ਇੱਥੇ ਆਏ ਨੇ ਤੇ ਉਹਨਾਂ ਦੇ ਸਵਾਗਤ ਲਈ ਹੁਣ ਤੁਸੀਂ ਦੇਖ ਸਕਦੇ ਹੋ ਫੁੱਲਾਂ ਦੇ ਹੱਥ ਵਿੱਚ ਫੜੇ ਹੋਏ ਨੇ ਤੇ ਲੋਕ ਕਿੰਨੇ ਉਤਸ਼ਾਹਿਤ ਨੇ ਆਪਣੇ ਪਲੇਅਰਾਂ ਨੂੰ ਦੇਖਣ ਲਈ, ਕਿਉਂਕਿ ਬਹੁਤ ਵੱਡੀ ਇੱਕ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ ਭਾਰਤੀ ਹਾਕੀ ਟੀਮ ਨੇ, ਕਿਉਂਕਿ ਜਿਹੜਾ ਇਸ ਵਾਰ ਫਿਰ ਓਲੰਪੀਅਨ 'ਚ ਬ੍ਰੌਂਜ਼ ਮੈਡਲ ਜਿੱਤਿਆ। ਹਾਲਾਂਕਿ ਟੋਕੀਓ ਦੇ ਵਿੱਚ ਵੀ ਜਿਹੜਾ ਬ੍ਰੌਂਜ਼ ਮੈਡਲ ਜਿੱਤੀ ਸੀ, ਕਿਤੇ ਨਾ ਕਿਤੇ ਲੱਗ ਰਿਹਾ ਸੀ ਕਿ ਇਸ ਵਾਰ ਭਾਰਤੀ ਹਾਕੀ ਟੀਮ ਗੋਲਡ ਮੈਡਲ ਜ਼ਰੂਰ ਜਿੱਤੇਗੀ, ਲੇਕਿਨ ਖੇਲ ਖੇਲ ਹੁੰਦਾ ਹੈ, ਕਿਉਂਕਿ ਬਾਕੀ ਟੀਮਾਂ ਵੀ ਜੋ ਖੇਡਣ ਆਈਆਂ ਹੁੰਦੀਆਂ ਨੇ। ਔਰ ਉਹਨਾਂ ਨੇ ਕਿਹਾ ਕਿ ਇੱਕ ਪਲੇਅਰ ਨੂੰ ਰੈੱਡ ਕਾਰਡ ਜਿਹੜਾ ਦਿਖਾਇਆ ਗਿਆ ਸੀਗਾ ਸੈਮੀਫਾਈਨਲ 'ਚ, ਉਹ ਨਹੀਂ ਦਿਖਾਇਆ ਜਾਣਾ ਚਾਹੀਦਾ ਸੀ, ਕਿਉਂਕਿ ਪਲੇਅਰ ਦੇ ਘਟਣ ਨਾਲ ਵੀ ਕਿਤੇ ਨਾ ਕਿਤੇ ਟੀਮ ਨੂੰ ਫਰਕ ਪੈਂਦਾ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਦਵਿੰਦਰ।